ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਹੁਣ ਬਿਹਾਰ ਨੂੰ ਫਿਰ ਉਹੀ, ਮਤਲਬ ਬਿਹਾਰ ਨੂੰ ਵੀ ਰੰਗਲਾ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਗਵੰਤ ਮਾਨ ਸੀਐਮ ਸਾਹਿਬ ਨੇ ਕੇਜਰੀਵਾਲ ਨਾਲ ਵੀ ਵਾਅਦਾ ਕਰ ਦਿੱਤਾ, ਤੁਹਾਨੂੰ ਬਿਹਾਰ ਦੀਆਂ ਚੋਣਾਂ ਅਸੀਂ ਜਿਤਾ ਦਾਂਗੇ, ਚਾਹੇ ਉਹਦੇ ਲਈ ਸਾਨੂੰ ਪੰਜਾਬ ਤੇ ਜਿੰਨਾ ਮਰਜ਼ੀ ਕਰਜ਼ਾ ਚੁੱਕਣਾ ਪੈ ਜੇ, ਕੋਈ ਪੁੱਠੇ ਸਿੱਧੇ ਕੰਮ ਕਰਨੇ ਪੈ ਜਾਣ, ਸ਼ਾਮ ਦਾਮ ਦੰਡ ਭੇਦ ਜਿਹੜੀ ਮਨੀਸ਼ ਸਿਸੋਦੀਆ ਨੇ ਕਹਿਤਾ, ਸਾਨੂੰ ਉਸ ਰਾਹ ਤੇ ਚੱਲਣਾ ਪੈ ਜੇ, ਪਰ ਤੁਹਾਨੂੰ ਬਿਹਾਰ 'ਚ ਅਸੀਂ ਜਿਤਾ ਕੇ ਰਹਾਂਗੇ। ਤੇ ਅੱਗੇ ਆਕਾ ਜਿਹੜੇ ਸੀਐਮ ਭਗਵੰਤ ਮਾਨ ਸਾਹਿਬ ਦੇ ਆਕਾ ਕੇਜਰੀਵਾਲ ਨੇ ਵੀ ਵੱਡਾ ਬਿਆਨ ਆ ਜਿਹੜਾ ਬਿਹਾਰ ਦੀਆਂ ਚੋਣਾਂ ਦੌਰਾਨ ਕਹਿ ਦਿੱਤਾ, ਜੇ ਤੁਸੀਂ ਸਾਨੂੰ ਇਸ ਵਾਰ ਬਿਹਾਰ ਤੋਂ ਸਾਨੂੰ ਜਿਤਾ ਦੋਗੇ, ਸਾਨੂੰ ਉਸ ਅਹੁਦੇ ਤੇ ਤੁਸੀਂ ਬਿਠਾ ਦੋਗੇ ਕਿ ਆਏ ਮਹੀਨੇ ਮਾਤਾ ਭੈਣਾਂ ਨੂੰ ਉਹਨਾਂ ਨੇ ਤਿੰਨ ਹਜ਼ਾਰ ਰੁਪਏ ਮਹੀਨਾ ਕਹਿ ਦਿੱਤਾ ਕਿ ਅਸੀਂ ਤਿੰਨ ਹਜ਼ਾਰ ਵਧਾ ਦਾਂਗੇ, ਅਸੀਂ ਤਿੰਨ ਹਜ਼ਾਰ ਰੁਪਏ ਮਹੀਨਾ ਤੁਹਾਡੇ ਖਾਤਿਆਂ ਦੇ ਵਿੱਚ ਚੜ੍ਹੇ ਮਹੀਨੇ ਆ ਜਾ ਕਰੂਗਾ। ਜਿਵੇਂ ਪੰਜਾਬ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਮਾਤਾ ਭੈਣਾਂ ਨੂੰ ਹਜ਼ਾਰ ਰੁਪਏ ਮਹੀਨਾ ਦੇਣਾ, ਕਿ ਜਿਵੇਂ ਸਾਡੀ ਸਰਕਾਰ ਬਣ ਗਈ, ਸਾਰਾ ਮੈਪ ਤਿਆਰ ਆ, ਕਿੱਧਰੋਂ ਕਿੱਧਰੋਂ ਪੈਸੇ ਆਉਣੇ ਨੇ, ਉਹ ਸਾਰਾ ਕੁਝ ਤਿਆਰ ਕਰੀ ਬੈਠੇ ਆ ਕਿ ਸਾਡੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ, ਅਸੀਂ ਉਹ ਚੀਜ਼ਾਂ ਨਾਲ ਦੀ ਨਾਲ ਸ਼ੁਰੂ ਕਰ ਦੇਣੀਆਂ। ਜਿਵੇਂ ਪਿਛਲੇ ਚਾਰ ਸਾਲਾਂ ਤੋਂ ਲਗਾਤਾਰ ਮਾਤਾ ਭੈਣਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਮਹੀਨਾ, ਕਿ ਹਜ਼ਾਰ ਹਜ਼ਾਰ ਰੁਪਏ ਮਹੀਨਾ ਆ ਰਿਹਾ। ਇਸੇ ਤਰ੍ਹਾਂ ਹੁਣ ਕੇਜਰੀਵਾਲ ਜਾ ਕੇ ਭਗਵੰਤ ਮਾਨ ਸਾਹਿਬ ਉਹਨਾਂ ਦੇ ਨਾਲ ਜਾਣਗੇ, ਕਿਉਂਕਿ ਆਕਾ ਦਾ ਹੁਕਮ ਤਾਂ ਸਿਰ ਮੱਥੇ ਹੁੰਦਾ ਹੈ, ਮੰਨਣਾ ਪੈਂਦਾ, ਜਿਵੇਂ ਕਹਿੰਦੇ ਨੇ ਉਵੇਂ ਕਰਨਾ ਪੈਂਦਾ। ਜੇ ਪੈਸਿਆਂ ਦੀ ਲੋੜ ਹੈ, ਪੰਜਾਬ ਦੇ ਸਿਰ ਤੇ ਕੇਜਰੀਵਾਲ ਸਾਹਿਬ ਵੀ ਉੱਡਦੇ ਫਿਰਦੇ ਨੇ। ਦਿੱਲੀ 'ਚ ਹੁਣ ਕਦਰ ਹੈ ਨਹੀਂ, ਦਿੱਲੀ ਦੇ ਲੋਕਾਂ ਨੇ ਸਿੱਟ ਕੇ ਪਰਾਂ ਕਰਤਾ। ਹੁਣ ਪੰਜਾਬ ਦੇ ਵਿੱਚ ਹਕੂਮਤ ਕਾਇਮ ਹੈ ਹਜੇ ਤੱਕ, ਇਹ ਹਕੂਮਤ ਵੀ ਪੰਜਾਬ ਦੇ ਵਿੱਚ ਡੇਢ ਸਾਲ ਤੱਕ ਕਾਇਮ ਰਹਿਣੀ ਆ। ਉਸ ਤੋਂ ਬਾਅਦ ਸਰਕਾਰ ਕਿਹਦੀ ਬਣੂਗੀ ਇਹ ਸਮਾਂ ਦੱਸੂਗਾ। ਮੁੜ ਬਣ ਸਕਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਨਹੀਂ, ਇਹ ਵੀ ਲੋਕ ਤੈਅ ਕਰਨਗੇ। ਅਕਾਲੀ ਦਲ ਬਾਦਲ ਦੀ ਬਣਾਉਣੀ ਆ, ਚਾਹੇ ਕਾਂਗਰਸ ਦੀ ਬਣਾਉਣੀ ਆ, ਚਾਹੇ ਬੀਜੇਪੀ ਦੀ ਬਣਾਉਣੀ ਆ, ਇਹ ਲੋਕ ਸਤਾਈ ਦੇ ਵਿੱਚ ਤੈਅ ਕਰ ਲੈਣਗੇ। ਹੁਣ ਲੋਕ ਬੜੇ ਸੂਝਵਾਨ ਹੋ ਚੁੱਕੇ ਆ, ਪਤਾ ਲੱਗ ਚੁੱਕਿਆ ਕਿ ਇਹ ਕਿਵੇਂ ਖੇਡਦੇ ਰਹੇ ਨੇ ਚਾਲਾਂ, ਚਾਹੇ ਆਮ ਆਦਮੀ ਪਾਰਟੀ ਆ, ਕੋਈ ਵੀ ਆਪਾਂ ਲਾ ਲਈਏ ਪਾਰਟੀ ਬਾਜੀ ਹੈਗੀ ਆ, ਇਹ ਕਿਵੇਂ ਲੋਕਾਂ ਦੇ ਦਿਲਾਂ ਨਾਲ ਇਹ ਖੇਡਦੇ ਨੇ, ਕਿਵੇਂ ਜਜ਼ਬਾਤੀ ਹੋ ਜਾਂਦੇ ਨੇ ਲੋਕ। ਇਹ ਗੱਲ ਆ ਜਿਹੜੀ ਹੁਣ ਭਲੀ ਭਾਂਤੀ ਸਮਝਣ ਲੱਗ ਗਏ ਨੇ। ਹੁਣ ਜਿਵੇਂ ਕਹਿ ਦਿੱਤਾ ਕਿ ਅਸੀਂ ਬਿਹਾਰ ਦੇ ਵਿੱਚ ਅਸੀਂ ਤਿੰਨ ਹਜ਼ਾਰ ਰੁਪਇਆ ਮਹੀਨਾ ਜਿਹੜੀ ਯੋਜਨਾ ਚਲਾਈ ਹੈ ਇਹਨਾਂ ਨੇ, ਮਾਤਾ ਭੈਣਾਂ ਲਈ ਯੋਜਨਾ ਜਿਹੜੀ ਤਹਿਤ ਚਲਾਈ ਹੈ, ਤਿੰਨ ਹਜ਼ਾਰ ਰੁਪਏ ਮਹੀਨਾ ਅਸੀਂ ਦਿਆ ਕਰਾਂਗੇ। ਸ਼ਾਇਦ ਕੇਜਰੀਵਾਲ ਸਾਹਿਬ ਇਹ ਭੁੱਲ ਗਏ ਕਿ ਅੱਧਾ ਬਿਹਾਰ ਤਾਂ ਪੰਜਾਬ ਦੇ ਵਿੱਚ ਬੈਠਾ ਹੈ, ਤੁਸੀਂ ਤਿੰਨ ਹਜ਼ਾਰ ਰੁਪਏ ਕਿਹਨਾਂ ਨੂੰ ਪਾਉਂਗੇ? ਕਿ ਉਹਨਾਂ ਦੀ ਕਦੇ ਗੱਲ ਨਹੀਂ ਹੋਣੀ, ਜਾਂ ਤੁਸੀਂ ਜਦੋਂ ਵੋਟਾਂ ਆਉਣਗੀਆਂ ਕੋਈ ਸਿਸਟਮ ਇਦਾਂ ਦਾ ਕਰੋਗੇ ਕਿ ਉਹ ਗੱਲਬਾਤ ਫੋਨ ਤੇ ਕਨੈਕਟ ਨਾ ਹੋ ਸਕਣ? ਜਿਹੜੇ ਬਿਹਾਰ ਚੋਂ ਪੰਜਾਬ ਦੇ ਵਿੱਚ ਆਏ ਹੋਏ ਨੇ ਕਾਮੇ, ਜਿਹੜੇ ਕੰਮ ਕਰ ਰਹੇ ਨੇ ਇੱਥੇ, ਅੱਧਾ ਬਿਹਾਰ ਤਾਂ ਪੰਜਾਬ ਦੇ ਵਿੱਚ ਬੈਠਾ ਹੈ, ਕਿ ਉਹਨਾਂ ਨੂੰ ਪਤਾ ਨਹੀਂ ਤੁਹਾਡੇ ਹਾਲਾਤਾਂ ਦਾ ਕਿ ਤੁਸੀਂ ਪੰਜਾਬ ਨੂੰ ਕਿੰਨਾ ਕੁ ਰੰਗਲਾ ਪੰਜਾਬ ਬਣਾ ਦਿੱਤਾ ਹੈ? ਜਾਂ ਭਗਵੰਤ ਮਾਨ ਜਾਊਗਾ ਉਹਨਾਂ ਦੀ ਖਾਤਰ, ਆਪਦੇ ਆਕਾ ਦੀ ਖਾਤਰ ਜਾਣਗੇ ਕਿ ਉਹ ਸਵਾਲ ਪੁੱਛਣਗੇ ਨਹੀਂ, ਪਰ ਉਹ ਕਿੱਥੇ ਸਵਾਲ ਬਹੁਤ ਘੱਟ ਪੁੱਛਦੇ ਨੇ। ਇਹ ਸਿਰਫ ਪੰਜਾਬ ਹੀ ਹੈ ਜੋ ਹਰ ਇੱਕ ਥਾਂ ਤੇ ਲੜਨ ਲਈ ਤਿਆਰ ਰਹਿੰਦਾ।
ਹੁਣ ਬਿਹਾਰ 'ਚ ਤੁਸੀਂ ਵੋਟਾਂ ਮੰਗਣ ਜਾ ਰਹੇ ਹੋ, ਪਰ ਉਹ ਲੋਕ ਲੱਗਦਾ ਕਿ ਤੋਂ ਤਿੰਨ ਹਜ਼ਾਰ ਦੇ ਪਿੱਛੇ ਤੁਹਾਨੂੰ ਵੋਟ ਪਾ ਦੇਣਗੇ? ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ ਬੰਦੇ ਬੈਠੇ ਨੇ, ਕੰਮ ਕਰਨ ਆਏ ਹੋਏ ਨੇ, ਉਹਨਾਂ ਨੇ ਤਾਂ ਰੌਲਾ ਪਾਤਾ ਹੋਣਾ ਕਿ ਇਹਨਾਂ ਨੂੰ ਤਾਂ ਭੁਲੇਖੇ ਨਾਲ ਵੀ ਨਾ ਵੋਟ ਪਾ ਦਈਓ ਕਦੇ ਕੇਜਰੀਵਾਲ ਨੂੰ, ਕਿ ਇਹਦਾ ਤਾਂ ਕੋਈ ਸਟੈਂਡ ਹੈ ਨਹੀਂ, ਇਹ ਤਾਂ ਹੁਣ ਗੱਲਾਂ ਕਹੀ ਜਾਂਦਾ, ਬਾਅਦ ਚ ਉਸਦੇ ਉਲਟ ਹੋ ਜਾਣਗੀਆਂ। ਕੇਜਰੀਵਾਲ ਦੀਆਂ ਅਨੇਕਾਂ ਹੀ ਪੁਰਾਣੀਆਂ ਵੀਡੀਓ ਪਈਆਂ ਜਿਹਦੇ ਵਿੱਚ ਕਹਿੰਦੇ ਅਸੀਂ ਤਾਂ ਆਮ ਸਿੰਪਲ ਬੰਦੇ ਆ, ਅਸੀਂ ਨਾ ਹਵੇਲੀ ਚਾਹੀਦੀ ਆ, ਨਾ ਸਾਨੂੰ ਜਹਾਜ਼ ਚਾਹੀਦਾ, ਨਾ ਸਾਨੂੰ ਸਿਕਿਉਰਿਟੀ ਚਾਹੀਦੀ ਆ, ਕੁਛ ਨਹੀਂ ਚਾਹੀਦਾ, ਅਸੀਂ ਆਮ ਨਾਗਰਿਕ ਹਾਂ, ਆਮ ਨਾਗਰਿਕ ਅਸੀਂ ਜਿੱਤਾਂਗੇ, ਆਮ ਨਾਗਰਿਕ ਦੀ ਤਰ੍ਹਾਂ ਹੀ ਜਿਵੇਂ ਲੋਕ ਰਹਿ ਰਹੇ ਨੇ ਅਸੀਂ ਉਸੇ ਤਰ੍ਹਾਂ ਰਹਾਂਗੇ। ਇਸੇ ਤਰ੍ਹਾਂ ਹੀ ਭਗਵੰਤ ਮਾਨ ਪਹਿਲਾਂ ਗਲੀਆਂ ਦੇ ਵਿੱਚ ਭੱਜਦਾ ਫਿਰਦਾ ਸੀ ਵੋਟਾਂ ਤੋਂ ਪਹਿਲਾਂ, ਚੌਦਾਂ ਲਾ ਲਈਏ, ਸਤਾਰਾਂ ਲਾ ਲਈਏ, ਜਦੋਂ ਪਾਵਰ ਹੱਥ 'ਚ ਹੈ ਹੀ ਨਹੀਂ ਸੀ। ਭਗਵੰਤ ਮਾਨ ਸਾਹਿਬ ਵੀ ਇਸੇ ਤਰ੍ਹਾਂ ਹੀ ਗਲੀਆਂ ਦੇ ਵਿੱਚ ਜਣੇ ਖਣੇ ਆ ਜਾ ਕੇ ਹੈਲੋ ਮਿਲਾ ਲਈ, ਉਹ ਹਰ ਇੱਕ ਨੂੰ ਮਤਲਬ ਹੀ ਸਮਝਦੇ ਸੀ ਠੀਕ ਹੈ, ਜਣੇ ਖਣੇ ਨਾਲ ਜਾ ਕੇ ਹੈਲੋ ਮਿਲਾਈ ਜਾਈ। ਹੁਣ ਹੁਣ ਜੇ ਕੋਈ ਨੇੜੇ ਆਉਣਾ ਚਾਹੁੰਦਾ, ਕੋਈ ਆਪਦੇ ਸਵਾਲਾਂ ਦੇ ਜਵਾਬ ਪੁੱਛਣਾ ਚਾਹੁੰਦਾ, ਪੰਜਾਬ ਨੂੰ ਕਿੰਨੀ ਕੁ ਤਰੱਕੀਆਂ ਦੇ ਤੁਸੀਂ ਰਾਹ ਤੇ ਲੈ ਗਏ, ਉਸ ਪ੍ਰਤੀ ਕੋਈ ਪੱਤਰਕਾਰ ਗੱਲ ਪੁੱਛਦਾ ਤਾਂ ਉਹਨਾਂ ਨੂੰ ਵਿਰੋਧੀ ਪਾਰਟੀਆਂ ਦਾ ਦਰਜਾ ਦੇ ਦਿੰਦੇ ਆ ਆਪਦੇ ਕੋਲੋਂ ਹੀ। ਹਾਲਾਂਕਿ ਉਹਨਾਂ ਦਾ ਸਾਰਾ ਚੀਜ਼ਾਂ ਉਹ ਮਤਲਬ ਕੋਈ ਵੀ ਅਗਰ ਜਿਹਦੀ ਜਾਗਦੀ ਜ਼ਮੀਰ ਆ, ਜਿਹੜਾ ਉਹ ਸਵਾਲ ਪੁੱਛਦਾ ਆਮ ਆਦਮੀ ਪਾਰਟੀ ਨੂੰ, ਚਾਹੇ ਹੋਰਾਂ ਪਾਰਟੀਆਂ ਨੂੰ ਵੀ ਉਹ ਸਵਾਲ ਪੁੱਛ ਲੈਂਦੇ ਨੇ ਪੱਤਰਕਾਰ, ਐ ਨਹੀਂ ਇਕੱਲੇ ਕਿ ਤੁਹਾਡੇ ਹੀ ਵਿਰੋਧੀ ਨੇ। ਲੋਕਾਂ ਨੇ ਚੁਣਿਆ, ਲੋਕਾਂ ਨੇ ਚੁਣਿਆ, ਤੁਹਾਡਾ ਕੰਮ ਆ ਜਿਹੜਾ ਕਿ ਤੁਸੀਂ ਆਹ ਕੰਮ ਪੰਜਾਬ ਦੇ ਵਿੱਚ ਕਰਨੇ ਨੇ, ਜਿਹੜੇ ਤੁਸੀਂ ਵਾਅਦੇ ਵੋਟਾਂ ਤੋਂ ਪਹਿਲਾਂ ਕਹਿੰਦੇ ਹੋ, ਬਾਅਦ ਦੇ ਵਿੱਚ ਭੁੱਲ ਜਾਂਦੇ ਹੋ। ਹੁਣ ਬਿਹਾਰ ਦੀਆਂ ਵੋਟਾਂ ਪੈ ਜਾਣੀਆਂ, ਉਹਦਾ ਵੀ ਪਤਾ ਲੱਗ ਜੂ ਕੇਜਰੀਵਾਲ ਹੁਣ ਕਿੰਨੇ ਕੁ ਪਾਣੀ ਦੇ ਵਿੱਚ ਆ, ਜਿਹੜੇ ਵਾਅਦੇ ਵੱਡੇ ਵੱਡੇ ਕਰ ਰਹੇ ਨੇ। ਤੇ ਸਤਾਈ ਦੀਆਂ ਵੋਟਾਂ ਵੀ ਇੱਧਰ ਨੇੜੇ ਹੀ ਹੈ, ਸਾਲ ਸਵਾ ਸਾਲ ਡੇਢ ਸਾਲ ਮਿੰਟ ਇਹ ਜਲਦੀ ਹੀ ਲੰਘ ਜਾਣਾ। ਇਹ ਦੇਖਦੇ ਆ ਅੱਗੇ ਹੋਰ ਆ ਜਿਹੜੇ ਹੋਰ ਵੱਡੇ ਦਾਅਵੇ ਕੀ ਕਰਦੇ ਨੇ ਸਤਾਈ ਦੇ ਵਿੱਚ ਜਿੱਤਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਵੀ ਅੱਗੇ ਚੀਜ਼ਾਂ ਆ ਜਾਣਗੀਆਂ।